ਪਹਿਲਾਂ ਤਾਂ ਜੀ ਰਜੀਵ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਥੇ ਆਏ ਜੀ, ਧੰਨਵਾਦ। ਜਿਹੜਾ ਉੱਥੇ ਇਹਨਾਂ ਦਾ ਸਮਾਨ ਪਿਆ, ਮੈਂ ਇਹਨਾਂ ਨੂੰ ਕਿਹਾ ਸੀ ਵੱਧ ਤੋਂ ਵੱਧ 20,000 ਦਾ ਹੋਊ, 20,000 ਰੁਪਏ ਮੈਂ ਕੈਸ਼ ਦੇ ਦਿੰਦਾ, ਮੇਰੇ ਤੋਂ 20,000 ਰੁਪਏ ਕੈਸ਼ ਲੈ ਲਓ, ਸਮਾਨ ਨੂੰ ਛੱਡੋ ਉੱਥੇ ਕੂੜੇ ਤੋਂ, ਕਰਾਉਣਾ ਕੀ ਆ ਉਹ ਕੂੜੇ ਕਬਾੜੇ ਤੋਂ, ਕੂੜੇ ਕਬਾੜੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈਗਾ ਉੱਥੇ। ਔਰ ਦੂਸਰਾ ਰਹਿ ਗਿਆ ਘਰ ਦੀ ਛੱਤ ਦਾ, ਛੱਤ ਵਾਸਤੇ ਚਾਹੇ 50,000 ਲੱਗੇ, ਚਾਹੇ 30 ਲੱਗੇ, ਚਾਹੇ 60 ਲੱਗੇ, ਉਹ ਅਸੀਂ ਦੇਣ ਨੂੰ ਤਿਆਰ ਆ ਵੀ ਉਹ ਛੱਤ ਪੈ ਜਾਵੇ। ਔਰ ਜਿੱਦਣ ਹੀ ਛੱਤ ਪਿਆ ਜੀ, ਉਦਣ ਹੀ ਆਪਦੇ ਘਰੇ ਚਲੇ ਜਾਣ ਇੱਥੋਂ।
ਨਹੀਂ ਬੇਟਾ, ਉੱਥੇ ਰਹਿ ਕੇ ਠੀਕ।
10 ਦਿਨ ਲੱਗ ਜਾਣ, 20 ਦਿਨ ਲੱਗ ਜੇ, ਮਹੀਨਾ ਲੱਗ ਜੇ, ਤੁਸੀਂ ਉਹ
ਨਹੀਂ ਬਾਈ ਜੀ, ਅਸੀਂ 2 ਕੁ ਦਿਨ ਚ ਸੈਟਿੰਗ, ਅਸੀਂ ਘਰ ਚਲੇ
ਇਹ ਤਾਂ ਹੈ ਨਾ ਜੀ, ਇੱਕ ਵਾਰੀ ਹੁਣ ਸਮਾਨ ਕਬਾੜ
ਉੱਥੇ ਰਹਿ ਕੇ ਠੀਕ ਕਰਾ ਦੀ ਬੇਟਾ, ਸਮਾਨ ਚੁੱਕ ਕੇ ਚੱਲ ਜਾਂਗੇ।
ਨਾ ਨਾ ਨਾ, ਜਮਾ ਹੀ ਨਹੀਂ। ਦੇਖੋ ਰਜੀਵ ਜੀ ਖੜੇ ਆ, ਮੈਂ ਮੂੰਹ ਤੇ ਗੱਲ ਕਰਨੀ ਚਾਹੁੰਦਾ ਸੀ ਇਹਨਾਂ ਨੂੰ ਸੱਦ ਕੇ ਵੀ ਉਹ ਸਮਾਨ ਅਸੀਂ ਚੁਕਾ ਦਿੰਨੇ ਆ ਅੱਜ ਹੀ ਗੱਡੀ ਭੇਜ ਕੇ ਉੱਥੋਂ।
ਬੇਟਾ, ਬੇਨਤੀ ਮੇਰਾ
ਮੇਰੀ ਬੇਨਤੀ ਆ, ਮਹੀਨਾ 20 ਦਿਨ ਤੁਸੀਂ ਰੁਕ ਜਾਓ।
ਬੇਟਾ, ਨਹੀਂ ਨਹੀਂ, ਮੇਰਾ ਇੱਕ
ਤੇ ਰਜੀਵ ਜੀ, ਤੁਸੀਂ ਮਿਲ ਕੇ ਜਾਣਾ, ਇੱਕ ਅਗਲੇ ਹਫਤੇ ਦੁਬਾਰਾ ਫੇਰ ਆ ਜਿਓ। ਇੱਕ ਵਾਰੀ ਬੇਨਤੀ ਹੈ, ਐਤਵਾਰ ਨੂੰ ਗੇੜਾ ਮਾਰ ਜਿਆ ਕਰੋ ਜਿਨ੍ਹਾਂ ਕੋਲੇ। ਤੇ ਇਹਨਾਂ ਨੂੰ ਨਾ ਲੱਤਾਂ ਦੀ ਬਹੁਤ ਪ੍ਰੋਬਲਮ ਆ, ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਪ੍ਰੋਬਲਮ ਆ ਲੱਤਾਂ ਦੀ, ਜੇ ਇਹ ਕਿਤੇ ਹੋਰ 6 ਮਹੀਨੇ ਲੇਟ ਹੋਏ ਨੇ, ਲੱਤਾਂ ਇਹਨਾਂ ਦੀਆਂ ਜਮਾਂ ਹੀ ਖੜ ਜਾਣੀਆਂ।
ਠੀਕ ਹੋ ਗਈ ਸੋਜ। ਠੀਕ ਹੋ ਗਈ, ਸੋਜ ਉਤਰ ਗਈ ਮੇਰੀ।
ਐਡੀ ਛੇਤੀ ਕਿਵੇਂ ਮਤਲਬ ਸੋਜ ਉਤਰ ਗਈ? ਕਿਉਂਕਿ ਨਾ ਤਾਂ ਇਹਨਾਂ ਦੇ ਲੀਵਰ ਸਹੀ ਐ ਇਸ ਟਾਈਮ, ਨਾ ਇਹਨਾਂ ਦਾ ਗੁਰਦੇ ਸਹੀ ਆ। ਉਹਦੇ ਕਰਕੇ, ਲੀਵਰ ਤੇ ਗੁਰਦਿਆਂ ਕਰਕੇ ਇਹਨਾਂ ਦੀ ਲੱਤਾਂ ਸੁੱਜ ਰਹੀਆਂ। ਜੇ ਕੱਲ ਨੂੰ ਇਹਨੂੰ ਕੁਝ ਹੋ ਗਿਆ, ਇਹਨੂੰ ਕਿਸੇ ਨੇ ਨਹੀਂ ਸਾਂਭਣਾ, ਨਾ ਇਹਨੇ ਤੁਹਾਡੇ ਆਖੇ ਲੱਗਣਾ, ਇਹ ਸੜਕਾਂ ਤੇ ਰੁਲ ਜੂਗੀ ਜਮਾਂ ਹੀ ਵਿਚਾਰੀ। ਇਹ ਤਾਂ ਹਜੇ ਇਹ ਜਿਉਂਦੀ ਕਰਕੇ ਤੁਰੀ ਫਿਰਦੀ ਆ, ਤਾਂ ਇਹ ਵਿਚਾਰੀ ਤੁਰੀ ਫਿਰਦੀ। ਜੇ ਕੱਲ ਨੂੰ ਇਹਨੂੰ ਕੁਝ ਹੋ ਗਿਆ, ਫਿਰ ਇਹਨੂੰ ਕੌਣ ਸਾਂਭੂ?
ਤੁਹਾਡਾ ਆਸ਼ੀਰਵਾਦ ਹੋ ਗਿਆ ਜੀ।
ਨਹੀਂ ਮਾਂ, ਮੈਂ ਆਸ਼ੀਰਵਾਦ ਤਾਂ ਕਾਹਦਾ, ਮੈਨੂੰ ਤਾਂ ਤੁਹਾਡਾ ਆਸ਼ੀਰਵਾਦ ਚਾਹੀਦਾ।
ਨਹੀਂ ਬੇਟਾ, ਤੁਸੀਂ ਘਰ ਜਾਓ, ਫਿਰ ਮਿਲਣ ਆਵਾਂਗੇ ਤੁਹਾਨੂੰ।
ਨਹੀਂ ਨਹੀਂ ਮਾਂ, ਮੈਂ ਦੇਖੋ ਭੇਜਣਾ ਨਹੀਂ।
ਆ ਕੇ ਰਹਿ ਜਾਂਗੇ ਤੁਹਾਡੇ।
ਨਹੀਂ, ਭੈਣ ਬਣ ਕੇ, ਭੈਣ ਬਣ ਕੇ ਮੈਂ ਨਹੀਂ ਭੇਜਣਾ।
ਨਹੀਂ ਬੇਟਾ, ਇਹ ਨਹੀਂ।
ਮੈਂ ਸਿਰਫ ਰਜੀਵ ਜੀ ਨੂੰ ਮਿਲਾਉਣਾ ਚਾਹੁੰਦਾ ਸੀ ਤੁਹਾਨੂੰ। ਹਾਂ, ਇਹ ਮਿਲਣ ਆਏ ਨੇ ਤੁਹਾਨੂੰ।
ਨਹੀਂ ਰਾਜੇ, ਮੈਂ ਤਾਂ
ਨਹੀਂ ਤੁਸੀਂ ਸਾਨੂੰ ਭੇਜ ਕੇ ਜਾਓ ਬਸ, ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੂਜਾ ਭੈਣ ਆ ਤੇ ਇਹ ਸਾਡੇ ਮਾਤਾ ਜੀ ਨੇ ਜਿਹੜੇ ਪੂਜਾ ਭੈਣ ਦੇ ਮੰਮੀ ਸਵਿਤਾ ਅਰੋੜਾ ਤੇ ਇਹ ਪੂਜਾ ਅਰੋੜਾ, ਦੋਨਾਂ ਨੂੰ ਪਟਿਆਲੇ ਤੋਂ ਰਜਿੰਦਰਾ ਹਸਪੀਟਲ ਦੇ ਬਾਹਰੋਂ ਲੈ ਕੇ ਆਏ ਸੀ।
ਬਾਈ ਜੀ, ਨਹੀਂ, ਬਸ ਮੇਰੀ ਮਿੰਨਤ ਆ, ਅਸੀਂ ਜਾਣਾ ਹੈ ਹੁਣੇ। ਨਹੀਂ, ਉਹ ਤਾਂ ਲੋਕਾਂ ਨੇ ਐਵੇਂ ਹੀ ਬਾਈ ਜੀ ਬਸ ਕਹਿਤਾ ਸਾਡੇ ਬਾਰੇ, ਅਸੀਂ ਨਹੀਂ ਰਹਿ ਸਕਦੇ ਬਾਈ ਜੀ, ਸਾਡੀ ਮਜਬੂਰੀ ਹੈ।
1 ਸਾਲ ਤੇ 4 ਮਹੀਨੇ ਹੋ ਗਏ ਸੀ ਇਹਨਾਂ ਨੂੰ ਉੱਥੇ ਬੱਸ ਅੱਡੇ ਤੇ ਰਹਿੰਦੇ ਆ।
ਅਸੀਂ ਬਾਈ ਜੀ ਅੱਜ ਹੀ ਕਮਰਾ ਲੈ ਲੈਣੇ ਕਿਰਾਏ ਤੇ, ਬਸ ਸਾਨੂੰ ਭੇਜ ਦਿਓ, ਅਸੀਂ ਨਹੀਂ ਰਹਿ ਸਕਦੇ।
ਔਰ ਕੂੜੇ ਦੇ ਢੇਰ ਦੇ ਉੱਤੇ ਸੌ ਰਹੇ ਸੀ, ਕੂੜੇ ਦੇ ਢੇਰ ਦੇ ਉੱਤੇ। ਮਤਲਬ ਲੋਕ ਕੋਈ ਰੋਟੀ ਦੇ ਜਾਂਦਾ ਸੀ, ਨਹੀਂ ਤਾਂ ਗੁਰੂ ਘਰ ਜਾ ਕੇ ਰੋਟੀ ਖਾ ਲੈਂਦੇ ਸੀ ਜਾਂ ਉੱਥੋਂ ਡੱਬਿਆਂ 'ਚ ਪਵਾ ਲਿਆਉਂਦੇ ਸੀ। ਮਤਲਬ ਇਦਾਂ ਹੀ ਜੀਵਨ ਚੱਲਦਾ।
ਕੋਈ ਗੱਲ ਨਹੀਂ ਹੈਗੀ ਬਾਈ ਜੀ, ਫਿਰ ਰਹਿ ਤਾਂ ਫਿਰ ਇੱਜ਼ਤ ਨਾਲ ਰਹੇ ਸੀ।
ਔਰ ਰਾਤ ਬਰਾਤੇ ਉੱਥੇ ਸ਼ਰਾਬੀ ਆਉਂਦੇ ਸੀ, ਉਹ ਬਹੁਤ ਅਪਸ਼ਬਦ ਬੋਲਦੇ ਸੀ ਇਹਨੂੰ, ਭੈਣ ਨੂੰ, ਮਾਤਾ ਨੂੰ।
ਬੋਲਦਾ ਜੀ ਸਾਡੇ।
ਫਿਰ ਇਹ ਲੜਦੀਆਂ ਸੀ, ਪੁਲਿਸ ਨੂੰ ਬੁਲਾਉਂਦੇ ਸੀ।
ਕੋਈ ਨਹੀਂ ਬੋਲਿਆ ਬਾਬਾ ਜੀ, ਸਾਨੂੰ ਕੋਈ ਨਹੀਂ ਬੋਲਿਆ ਹੈਗਾ ਉੱਥੇ।
ਹੁਣ ਸੜਕ ਤੇ ਇੱਕ ਜਵਾਨ ਕੁੜੀ ਨਾਲ ਰਹਿਣਾ ਮਾਂ ਦਾ ਬਹੁਤ ਔਖਾ ਸੀਗਾ। ਤੇ ਅਸੀਂ ਉੱਥੋਂ ਮਾਤਾ ਜੀ ਨੂੰ, ਸਵਿਤਾ ਨੂੰ ਤੇ ਪੂਜਾ ਭੈਣ ਨੂੰ ਬੜੀ ਮੁਸ਼ਕਲ ਨਾਲ ਉੱਥੋਂ ਲੈ ਕੇ ਆਏ। ਹੁਣ ਅੱਜ ਇਹਨਾਂ ਨੂੰ ਆਇਆ ਹੋਇਆ ਸਾਡੇ ਕੋਲੇ
ਸਾਨੂੰ ਔਖਾ ਹੈ ਮਾਮੇ, ਅਸੀਂ ਇਸ ਤਰ੍ਹਾਂ
3 ਤਰੀਕ ਨੂੰ ਆਏ ਸੀ ਆਪਣੇ ਕੋਲੇ ਇਹ। ਅੱਜ ਹੋ ਗਈ ਆ 9 ਤਰੀਕ, 10 ਤਰੀਕ ਹੋ ਗਈ, 7 ਦਿਨ ਹੋ ਗਿਆ। ਔਰ ਇਹਨਾਂ 7 ਦਿਨਾਂ ਦੇ ਵਿੱਚ ਬਹੁਤ ਮੁਸ਼ਕਲ ਨਾਲ, ਪਿਆਰ ਨਾਲ ਸਮਝਾ ਕੇ, ਵਡਿਆ ਕੇ ਮਾਤਾ ਹੁਣਾਂ ਦੇ ਟੈਸਟ ਕਰਾਏ, ਇਲਾਜ ਕਰਾਇਆ। ਦੋ ਤਿੰਨ ਦਿਨ ਤਾਂ ਬਹੁਤ ਔਖੇ ਹੋਏ।
ਹਾਂਜੀ, ਬਸ ਬਾਈ ਜੀ, ਮੰਮਾ ਠੀਕ ਨੇ, ਤੁਸੀਂ ਇਲਾਜ ਕਰਾਤਾ, ਧੰਨਵਾਦ। ਤੁਸੀਂ ਭੇਜ ਦਿਓ ਬਸ।
ਭੱਜ ਜਾਂਦੇ ਸੀ ਬਾਹਰ, ਉੱਥੋਂ ਫੜ ਫੜ ਕੇ ਲਿਆਉਣਾ। ਫਿਰ ਪਿਛਲੇ 7 ਦਿਨਾਂ ਤੋਂ ਅਸੀਂ ਲਗਾਤਾਰ ਰਾਜੀਵ ਜੀ ਨੂੰ ਫੋਨ ਕਰ ਰਹੇ ਸੀ ਵੀ ਭਰਾਵਾ ਤੂੰ ਇੱਕ ਵਾਰੀ ਆ ਕੇ ਜਾ, ਮਿਲ ਕੇ ਜਾ, ਸਮਝਾ ਕੇ ਜਾ ਆ ਕੇ ਇਹਨਾਂ ਨੂੰ, ਹਨਾ। ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਇਹਨਾਂ ਦੀ?
ਮਾਂ ਦਾ ਦਿਲ ਨਾ ਦੁਖਾਓ ਬੇਟਾ।
ਨਹੀਂ, ਜੇ ਤਾਂ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ, ਮੈਂ ਫੇਰ ਭੇਜਣਾ।
ਉਰਲੇ ਕਮਰੇ 'ਚ ਰਹਿ ਲਾਂਗੇ, ਕੋਈ ਨਹੀਂ ਉਹਦੇ 'ਚ।
ਇਹ ਕਹਿੰਦੇ ਦੋ ਦਿਨਾਂ 'ਚ ਅਸੀਂ ਸਮਾਨ ਚੱਕ ਲਾਂਗੇ।
ਸਾਹਮਣੇ ਘਰ ਹੈ, ਕੋਈ ਡਰ ਨਹੀਂ ਮਾਮੂ ਸਾਡਾ।
ਮੈਨੂੰ ਨਹੀਂ ਪਤਾ, ਘਰ 'ਚ ਹੀ ਰਹਿਣਗੇ ਆਪਣੇ 'ਚ, ਰੋਟੀ ਪਾਣੀ ਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ ਉਹਨਾਂ ਦੀ?
ਹਾਂ, ਤਾਂ ਘਰ ਬਣਾ ਕੇ ਗੈਸ।
ਇੱਕ ਮਿੰਟ ਮਾਂ, ਮੈਨੂੰ ਉਹਨਾਂ ਨਾਲ ਗੱਲ ਕਰਨ ਦਿਓ।
ਰੋਟੀ ਪਾਣੀ ਤਾਂ ਦੇ ਦਾਂਗਾ ਜੀ।
ਜ਼ਿੰਮੇਵਾਰੀ ਲੈਂਦੇ ਹੋ?
ਰੋਟੀ ਪਾਣੀ ਤਾਂ।
ਔਰ ਉਹ ਜਿਹੜਾ ਘਰ ਆ ਇਹਨਾਂ ਦਾ, ਉਹਨੂੰ ਖੋਲ ਕੇ ਸਾਫ਼ ਸਫਾਈਆ ਕਰਾਉਣਾ?
ਉਹ ਵੀ ਕਬਾੜ ਕਬੂੜ ਵੇਚ ਦਾਂਗਾ ਜੀ ਮੈਂ ਚੱਕ ਕੇ।
ਕਰਾਓਗੇ? ਦੇਖੋ, ਸਾਡੀ ਟੀਮ ਉੱਥੇ ਆਊਗੀ, ਆ ਕੇ ਦੇਖੂਗੀ ਵੀ ਜੇ ਸਹੀ ਤਰੀਕੇ ਨਾਲ ਰਹਿੰਦੇ, ਨਹੀਂ ਅਸੀਂ ਇਹਨਾਂ ਨੂੰ ਦੁਬਾਰਾ ਲੈ ਆਉਣਾ।
ਨਹੀਂ ਬ੍ਰਦਰ, ਤਿੰਨ ਚਾਰ ਘਰ ਚ ਬਸ ਕਰਕੇ
ਛੱਤ ਜਿਹੜੀ ਹੈਗੀ ਹੈ, ਦੇਖੋ, ਉਹ ਤਾਂ ਮੇਰੇ ਕੋਲ ਰਹਿੰਦੇ ਪੈਸੇ ਹੈ ਨਹੀਂ।
ਟੈਲਾਂ ਤੋਂ ਲੱਗੀ ਕਰਾ ਲਾਂਗੇ ਚਲੋ।
ਕੀ ਹੈ? ਨਹੀਂ, ਨਹੀਂ, ਪੈਸੇ ਅਸੀਂ ਕੋਈ ਗੱਲ ਨਹੀਂ ਤੁਹਾਨੂੰ ਦੇਵਾਂਗੇ।
ਹਾਂ, ਰੋਟੀ ਪਾਣੀ ਮੈਂ ਕਵਾ
ਪੈਸੇ ਹੁਣ ਅਸੀਂ ਇਹਨਾਂ ਨੂੰ ਨਹੀਂ ਫੜਾਉਂਦੇ, ਤੁਹਾਨੂੰ ਫੜਾਵਾਂਗੇ। ਮੈਨੂੰ ਪਤਾ ਜੇ ਅਸੀਂ ਇਹਨਾਂ ਨੂੰ ਫੜਾਤੇ, ਇਹਨਾਂ ਨੇ ਫੇਰ ਨਹੀਂ ਖਰਚਣੇ।
ਨਹੀਂ, ਤੁਸੀਂ ਜੋ ਸੇਵਾ ਕਰੋਗੇ, ਮੈਂ ਨਾਲ ਦੇ ਨਾਲ ਮਿਸਤਰੀ
ਜਾ ਕੇ ਮਿਸਤਰੀ ਲਾ ਕੇ ਇਹਨਾਂ ਦਾ ਘਰ ਥੋੜਾ ਸੈੱਟ ਕਰਾਉਣਾ ਔਰ ਸਾਡੇ ਟੀਮ ਦੇ ਮੈਂਬਰ ਨੂੰ ਮਿਲਣਾ ਨਾਲ, ਤੇ ਮੈਂ ਉਹਨਾਂ ਦੀ ਡਿਊਟੀ ਲਾ ਦੇਣੀ ਆ।
ਸਾਡੇ ਦੋ ਕਮਰੇ ਬੇਟਾ, ਇੱਕ ਦੀ ਮਾੜੀ ਛੱਤ ਗਈ ਸਹੀ ਹੈ।
ਦੋਨੇ ਮਾਲਕ ਤੀਵੀਂ ਜਾ ਕੇ, ਜਦੋਂ ਤੁਸੀਂ ਲੈ ਕੇ ਆਏ ਉਹਨਾਂ ਨੂੰ, ਉਸ ਤੋਂ ਹਫਤਾ ਪਹਿਲਾਂ ਹੀ ਅਸੀਂ ਗਏ ਆ ਔਰ ਇਹਨੂੰ ਕਹਿ ਕੇ ਆਏ ਆ, ਮੈਂ ਕਿਹਾ ਤੂੰ ਚੱਲ ਘਰੇ, ਤੇਰਾ ਕਬਾੜ ਮੈਂ ਵੇਚਵਾ ਦਿੰਦਾ।
ਪਰ ਅਜੇ ਥੋੜੀ ਸੋਜ ਆਈ ਸੀ ਗੋਡੇ ਤਾਂ ਹੀ ਜਾ।
ਰਹਿ ਉੱਥੇ, ਰੋਟੀ ਹੈ, ਰੋਟੀ ਅਸੀਂ ਦੇ ਦਾਂਗੇ।
ਪਰ ਗੱਲ ਪਤਾ ਕੀ ਹੈ ਵੀ ਤੁਸੀਂ ਥੋੜੀ ਜਿਹੀ ਜ਼ਿੰਮੇਵਾਰੀ ਲੈ ਕੇ, ਜਵਾਨ ਭੈਣ ਆ ਸਾਡੀ, ਵੀ ਇਹ ਸੜਕ ਤੇ ਰਵੇ ਠੀਕ ਨਹੀਂ।
ਤੁਸੀਂ
ਨਹੀਂ ਨਹੀਂ ਬਾਈ ਜੀ, ਅਸੀਂ
ਘਰ ਜਾਵਾਂਗੇ।
ਦੋ ਤਿੰਨ ਦਿਨ ਕਹਿ ਰਹੀ ਹੈ ਸਮਾਨ ਚੱਕਾਂਗੇ।
ਹਾਂ, ਚੱਕ ਲਾਂਗੇ ਬੇਟਾ।
ਦੋ ਤਿੰਨ ਦਿਨ ਇਹਨੇ ਸਮਾਨ ਚੱਕ ਲਿਆ।
ਨਹੀਂ ਨਹੀਂ ਜੀ,
ਭਰਾ ਕੋਲ ਰਹਿ ਲਾਂਗੇ।
ਬਹੁਤ ਵਧੀਆ।
ਆਪਾਂ ਅੱਜ ਜਾਣਾ ਜੀ।
ਨਹੀਂ, ਮੈਂ ਤੁਹਾਨੂੰ ਫੋਨ ਕਰੂੰਗਾ।
ਮੇਰੀ ਸੁਣੋ ਗੱਲ, ਆਪਾਂ ਅੱਜ ਜਾਣਾ, ਕੱਲ ਨੂੰ ਸਮਾਨ ਚੱਕਣਾ ਉੱਥੋਂ, ਮੈਂ ਟੀਮ ਦੀ ਡਿਊਟੀ ਲਾ ਦੇਣੀ ਆ। ਨਹੀਂ ਤਾਂ ਕਾਰਪੋਰੇਸ਼ਨ ਨੂੰ ਕਹਿ ਕੇ ਅਸੀਂ ਕੱਲ ਨੂੰ ਸਮਾਨ ਸ਼ਾਮ ਨੂੰ ਚੁਕਾ ਦੇਣਾ।
ਆਪਣੇ ਕੋਲੋਂ ਕਰ ਲਾਂਗੇ, ਵਧੀਆ ਕੋਲੋਂ
ਤੇ ਨਹੀਂ ਤਾਂ ਤੁਸੀਂ ਉੱਥੋਂ ਸਮਾਨ ਚੁਕਾ ਕੇ ਜਿਹੜਾ ਵੇਚਣ ਵਾਲਾ ਕਬਾੜ ਉੱਥੇ ਵਿਚਵਾ ਦਿਓ, ਜਿਹੜਾ ਇਹਨਾਂ ਦੇ ਕੰਮ ਦੀ ਕੋਈ ਚੀਜ਼ ਹੈਗੀ ਆ ਉਹ ਘਰੇ ਲੈ ਜਾਓ।
ਬੇਟਾ, ਬੁੱਧਵਾਰ ਹੋ ਗਏ।
ਇਹ ਨਾ ਹੋਵੇ ਵੀ ਕਿਉਂਕਿ ਕੂੜਾ ਐਡਾ ਵੱਡਾ ਢੇਰ, ਇਹ ਸਾਰਾ ਘਰੇ ਲੈ ਜਾਣ ਚੱਕ ਕੇ, ਗੰਦੇ ਲਿਫਾਫੇ, ਉਹਦੇ 'ਚ ਰੋਟੀਆਂ, ਸਬਜ਼ੀਆਂ, ਦਾਲਾਂ ਇਕੱਠੀਆਂ ਬੰਨ੍ਹ ਬੰਨ੍ਹ ਕੇ ਰੱਖੀਆਂ ਹੋਈਆਂ ਇਹਨਾਂ ਨੇ।
ਉਹ ਤਾਂ ਬੇਟਾ ਇੱਥੇ ਆ ਗਏ ਨਾ, ਖਾਈ ਰੋਟੀ ਖਾਈ।
ਸਾਰਾ ਘਰ ਵੀ ਕਬਾੜ ਨਾਲ ਭਰਿਆ ਹੋਇਆ ਪਹਿਲਾਂ ਹੀ, ਕਿਉਂਕਿ ਉਹ ਵੀ ਲਿਆ ਲਿਆ ਕੇ ਅੰਦਰ ਰੱਖੀ ਜਾਂਦੇ ਕਬਾੜ ਇਹ।
ਰੋਟੀ ਖਾਈ ਸਾਰਾ ਕੱਢ ਦਾਂਗੇ ਨਾ ਬੇਟਾ।
ਤੇ ਉੱਥੇ ਸਾਡੀ ਟੀਮ ਆਊਗੀ ਹੁਣ, ਉਹ ਆ ਕੇ ਇਹਦੇ ਘਰ ਚੋਂ ਸਮਾਨ ਸਾਰਾ ਚੁਕਾਉਣਗੇ। ਮੈਂ ਤਾਂ ਹੀ ਚਾਹੁੰਦਾ ਵਾਂ ਵੀ ਇਹ ਇੱਕ ਹਫ਼ਤਾ ਇੱਥੇ ਰੁਕਣਗੇ, ਅਗਲੇ ਹਫ਼ਤੇ ਤੁਸੀਂ ਇਹਨਾਂ ਨੂੰ ਆ ਕੇ ਲੈ ਜਾਇਓ।
ਜਾਂ ਤਾਂ ਅਸੀਂ ਆਪੇ ਸੈੱਟ ਕਰ ਲਾਂਗੇ।
ਇੱਕ ਵਾਰੀ ਘਰ ਸਾਫ਼ ਕਰਾ ਦਿਓ।
ਕਬਾੜ।
ਦੇਖੋ ਬਾਈ ਜੀ, ਪੈਰ ਦੀ ਮਿਹਨਤ ਦਾ।
ਦੋ ਦਿਨ ਇਹਨੂੰ ਤੁਸੀਂ ਦੇ ਦਿਓ, 2 ਦਿਨਾਂ ਚ
ਅਸੀਂ ਕਰ ਲਾਂਗੇ ਬੇਟਾ, ਸੈੱਟ ਕਰ ਲਾਂਗੇ, ਕਰ ਦਾਂਗੇ।
ਜੇ 2 ਦਿਨਾਂ ਦੀ ਗੱਲ ਕਰਦੇ
ਕੇ ਸਮਾਨ ਕਬਾੜ ਜਿਹੜਾ ਬਾਹਰ ਪਿਆ ਜੀ, ਉਹ ਤਾਂ ਮੈਂ ਬਕਵਾਉਂਗਾ।
ਹਾਂ, ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ ਫਿਰ।
ਇਹਦਾ ਸਮਾਨ ਜਿਹੜਾ ਹੋਏਗਾ ਸਾਰਾ ਬਾਹਰਲਾ ਤਾਂ
ਤੇ ਲੋੜ ਹੀ
ਲੜੀ ਦਾ ਫਿਰ ਲੈ ਜਾਂਗੇ ਮੇਰੇ ਭਰਾ, ਕੋਈ ਗੱਲ, ਮੇਰਾ ਬੇਟਾ, ਕੋਈ ਗੱਲ।
ਭੈਣ ਦੇ ਬ੍ਰੈਸਟ ਦੇ ਵਿੱਚ ਇੱਕ ਨਾ ਫੋੜਾ ਹੋ ਗਿਆ ਸੀ ਅੱਜ ਤੋਂ 3-4 ਸਾਲ ਪਹਿਲਾਂ। ਉਹਦਾ ਟ੍ਰੀਟਮੈਂਟ ਕਰਾਉਣ ਰਜਿੰਦਰਾ ਹਸਪੀਟਲ ਆਈਆਂ ਸੀ ਦੋਨੋਂ ਮਾਵਾਂ ਧੀਆਂ।
1.5 ਸਾਲ ਪਹਿਲਾਂ, ਹੁਣ ਤਾਂ ਠੀਕ ਹੈ।
ਤੇ ਮੁੜ ਕੇ ਉੱਥੇ ਹੀ ਰਹਿਣ ਲੱਗ ਗਈਆਂ। ਪਹਿਲਾਂ ਇੱਕ ਕਰੀਬ 7-8 ਮਹੀਨੇ ਤਾਂ ਅੰਦਰ ਹੀ ਉੱਥੇ ਰਹੇ, ਫਿਰ ਉਸ ਤੋਂ ਬਾਅਦ ਬਾਹਰਲੇ ਪਾਸੇ ਜਿੱਥੇ ਟੈਕਸੀ ਸਟੈਂਡ ਆ, ਇੱਕ ਸਾਲ ਕਰੀਬ ਉੱਥੇ ਰਹੇ। ਹੁਣ ਕਰੀਬ 1.5 ਸਾਲ ਤੋਂ ਲਗਭਗ ਇਹ ਬੱਸ ਅੱਡੇ ਦੇ ਵਿੱਚ ਰਹਿ ਰਹੇ।
ਟੋਟਲ 1.5 ਸਾਲ। ਟੋਟਲ 1.5 ਸਾਲ ਜੀ। 2
ਮਤਲਬ 2023 ਤੋਂ ਲੋਕ ਦੱਸਦੇ ਸੀ ਵੀ ਇਹ 2023 ਤੋਂ ਉੱਥੇ ਰਹਿ ਰਹੇ।
23 ਤੋਂ ਬਾਅਦ ਲਾਸਟ ਵਿੱਚ ਆਏ ਨਾ ਦੀਵਾਲੀ ਵੇਲੇ ਤੇ।
ਦੱਸੋ ਜੀ ਤੁਸੀਂ ਰਜੀਵ ਜੀ, ਕਿੰਨੇ ਸਾਲ ਹੋ ਗਏ ਹੋਣੇ ਆ?
2 ਸਾਲ ਹੋ ਨਾ ਮੇਰੇ 2 ਸਾਲ ਹੋ ਗਏ।
3 ਸਾਲ ਹੋ ਗਏ? ਹਾਂ, ਦੇਖੋ, ਇੰਨੇ ਟਾਈਮ ਤੋਂ
2 ਸਾਲ ਹੋ ਗਏ ਰਹਿੰਦੇ ਨੂੰ।
ਉੱਥੇ ਮਾਤਾ ਸੜਕ ਤੇ ਰਹਿ ਰਹੀ ਸੀ।
ਅਸੀਂ ਤਾਂ ਬਹੁਤ ਵਾਰੀ ਗਏ।
ਔਰ ਲੋਕ ਦੱਸਦੇ ਆ ਵੀ ਇਹ ਭੈਣ ਦਾ ਭਾਰ ਉਦੋਂ ਅੱਧਾ ਸੀ ਇਦੋਂ, ਜਦੋਂ ਇਹ ਸੜਕ ਤੇ ਆਈ ਆ।
ਹਾਂ,
ਹੁਣ ਸਾਰਾ ਦਿਨ ਸੜਕ ਤੇ ਰਹਿਣਾ, ਓਵਰ ਈਟਿੰਗ ਕਰੀ ਜਾਣਾ, ਖਾਣਾ ਦਾਣਾ ਉਦਾਂ ਦਾ, ਕੋਈ ਐਕਸਰਸਾਈਜ਼ ਨਹੀਂ। ਬੰਦਾ ਆਪਦੇ ਘਰੇ ਹੁੰਦਾ, ਆਪਦੇ ਹੱਥ ਦੀ ਚੀਜ਼ ਬਣਾ ਕੇ ਖਾਂਦਾ, ਸਾਫ਼ ਸੁਥਰੀ ਚੀਜ਼ ਖਾਂਦਾ, ਸਾਫ਼ ਸੁਥਰੇ ਥਾਂ ਤੇ ਸੌਂਦਾ।
ਦੇਖ ਲਓ, ਘੱਟ ਖਾਣਾ।
ਹੁਣ ਸੜਕ ਦੇ ਉੱਤੇ ਰਹਿਣਾ, ਸੜਕ ਤੇ ਹੀ ਸੌਣਾ, ਉੱਥੇ ਹੀ ਖਾਣਾ, ਮਤਲਬ ਜ਼ਿੰਦਗੀ ਨਰਕ ਵਰਗੇ ਹਾਲਾਤਾਂ 'ਚ ਗੁਜ਼ਰ ਰਹੀ ਸੀ ਦੋਨਾਂ ਮਾਵਾਂ ਧੀਆਂ ਦੀ।
ਨਾ ਬੇਟਾ, ਹੁਣ ਕਰਾਂਗੇ, ਘਰ ਦੀ ਜਾਵਾਂਗੇ ਤੇ ਤੁਸੀਂ।
ਤੇ ਆਹ 7 ਦਿਨਾਂ 'ਚ ਹੀ ਇਸ ਮਾਂ ਦੀਆਂ ਲੱਤਾਂ ਨੂੰ ਐਡੀਆਂ ਐਡੀਆਂ ਸੁੱਜੀਆਂ ਹੋਈਆਂ ਸੀ। ਕਾਰਨ ਕੀ ਸੀ? ਲੀਵਰ ਤੇ ਵੀ ਇਫੈਕਟ ਪਿਆ ਹੋਇਆ ਸੀ, ਕਿਡਨੀਆਂ ਤੇ ਵੀ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਅੱਗੇ ਨਾਲੋਂ ਬਹੁਤ ਠੀਕ ਆ।
ਹਾਂ ਬੇਟਾ,
ਪਰ ਅਸੀਂ ਚਾਹੁੰਦੇ ਆ ਵੀ ਹਜੇ ਘੱਟੋ ਘੱਟ 6 ਮਹੀਨੇ ਰਹਿਣ ਇੱਥੇ।
ਨਾ, ਨਾ।
ਪਰ ਇਹਨਾਂ ਨੇ
ਬੇਟਾ, ਨਹੀਂ।
ਬਾਈ ਜੀ ਬਸ।
ਜ਼ਿੰਮੇਵਾਰੀ ਜਿਹੜੀ ਇਹਨਾਂ ਦੇ ਮਾਮਾ ਜੀ ਨੇ ਆ ਕੇ ਲਈ ਹੈ, ਪੂਜਾ ਭੈਣ ਦੇ ਨੇ, ਮਾਤਾ ਸਵਿਤਾ ਦੇ ਭਰਾ ਨੇ।
ਐ ਤਾਂ ਅਸੀਂ ਇੱਜ਼ਤ ਕਰਦੇ, ਸਾਡੀ ਨਾਨੀ ਮੰਮਾ ਸੀ, ਅਸੀਂ
ਪਰ ਤੁਸੀਂ ਜਿਹੜਾ ਇਹਨਾਂ ਦਾ ਜਲੂਸ ਕੱਢਿਆ, ਬਹੁਤ ਕੱਢਿਆ, ਇਹਨਾਂ ਦੇ ਆਖੇ ਨਹੀਂ ਲੱਗਦੇ ਸੀ ਤੁਸੀਂ। ਇਹਨਾਂ ਨੂੰ ਤੁਸੀਂ ਇੰਨੀਆਂ ਗਾਲਾਂ ਕੱਢਦੇ ਸੀ। ਦੇਖੋ, ਇੱਜ਼ਤ ਜੇ ਕਰਦੇ ਹੁੰਦੇ ਨਾ ਤੁਸੀਂ, ਮਾਮੇ ਦਾ ਜਲੂਸ ਨਹੀਂ ਕੱਢਦੇ ਆਪਦੇ ਦਾ। ਤੂੰ ਤਾਂ ਜਮਾ ਹੀ ਨਹੀਂ ਮੰਨਦੀ ਸੀ ਭੈਣੇ ਗੱਲ ਮਾਮੇ ਨੇ, ਤੂੰ ਮਾੜਾ ਜਿਹਾ ਹੱਥ ਨਹੀਂ ਸੀ ਲਾਉਣ ਦਿੰਦੇ ਤੁਸੀਂ ਇਹਨੂੰ। ਦੇਖੋ, ਉਹਨੇ ਸਾਰੀਆਂ ਦੱਸੀਆਂ ਮੈਨੂੰ, ਐ ਨਾ ਕਰੋ ਗੱਲ ਵੀ ਇਹਨਾਂ ਦੀ ਇੱਜ਼ਤ ਨਹੀਂ ਕਰਦੇ ਹੁੰਦੇ, ਫਿਰ ਘਾਟੇ ਕਾਹਦੇ ਸੀਗੇ?
ਇੱਜ਼ਤ ਕਰਦੇ ਆ ਬੇਟਾ।
ਨਹੀਂ ਨਹੀਂ, ਹੁਣ ਇਹ ਮਜਬੂਰੀ ਹੈ ਤੁਹਾਡੀ।
ਮੰਨਦੇ, ਕਹਿਣਾ ਨਹੀਂ।
ਅੱਜ ਤੁਹਾਡੀ ਮਜਬੂਰੀ ਆ ਇਹਦੀ ਇੱਜ਼ਤ ਕਰਨੀ, ਅੱਜ ਤੁਹਾਡੀ ਮਜਬੂਰੀ ਆ।
ਇੱਜ਼ਤ ਕਹਿਣਾ ਨਹੀਂ ਮੰਨਦੇ, ਥੋੜੀ ਜਿਹੀ ਗਲਤੀ ਹੋ ਰਹੀ।
ਤੁਸੀਂ ਜਾ ਕੇ ਦੇਖੋ 2 ਦਿਨਾਂ ਨੂੰ, ਤੁਸੀਂ ਇਹਦੀ ਇੱਜ਼ਤ ਕਰਨੀ ਆ, ਨਹੀਂ ਕਰਨੀ?
ਇੱਜ਼ਤ ਬੇਟਾ ਉਵੇਂ ਹੀ ਕਰਦੇ ਹੋ, ਕਹਿਣਾ ਨਹੀਂ ਮੰਨਦੇ ਸੀ, ਬਸ ਇਹ ਗੱਲ ਗਲਤੀ
ਮੈਂ ਤੁਹਾਨੂੰ ਫੋਨ ਕਰ ਦਾਂਗਾ ਜੀ ਜੇ
ਹਾਂ, ਬਸ ਤੁਸੀਂ ਸਾਨੂੰ ਦੱਸ ਦਿਓ, ਅਸੀਂ ਗੱਡੀ ਲੈ ਕੇ ਆਵਾਂਗੇ। ਅਸੀਂ ਦੋਨੋਂ, ਤੁਸੀਂ ਫਿਰ ਸਾਡੇ ਨਾਲ ਛਡਾ ਕੇ ਜਾਣਾ ਇੱਥੇ ਨਾ।
ਹਾਂ, ਬਿਲਕੁਲ ਜੀ।
ਇਹ ਤੁਹਾਡਾ ਵਾਅਦਾ ਫਿਰ ਸਾਡੇ ਨਾਲ।
ਇਹ ਕਹਿ ਸਕਦਾ ਭਰਾ, ਇਹ ਕਹਿ ਸਕਦਾ, ਕਹਿਣਾ ਨਹੀਂ ਮੰਨਦੇ ਸੀ।
ਜੇ ਇਹ ਤੁਹਾਡੇ ਆਖੇ ਨਹੀਂ ਲੱਗਣਗੀਆਂ, ਸਾਫ਼ ਸੁਥਰੇ ਵਧੀਆ ਤਰੀਕੇ ਨਾਲ ਘਰ 'ਚ ਨਹੀਂ ਰਹਿਣਗੇ ਨਾ ਮਾਵਾਂ ਧੀਆਂ ਦੋਨੋਂ, ਸਾਨੂੰ ਫੋਨ ਕਰ ਦਿਓ, ਤੁਸੀਂ ਸਾਡੇ ਨਾਲ ਹੈਲਪ ਕਰਾਉਣੀ ਆ, ਆਪਾਂ ਇਹਨਾਂ ਨੂੰ ਦੁਬਾਰਾ ਇੱਥੇ ਲੈ ਕੇ ਆਵਾਂਗੇ।
ਨਹੀਂ ਬੇਟਾ, ਸਾਨੂੰ ਉਮਰ ਨਹੀਂ ਆਈ ਹਜੇ।
ਬਸ ਠੀਕ ਆ।
ਪਰ ਤੁਸੀਂ ਮਿਲਣ ਆਓਗੇ, ਪੱਕਾ ਵਾਅਦਾ?
ਨਹੀਂ, ਅਸੀਂ ਵੀ ਆਵਾਂਗੇ ਮੈਮ।
ਤੁਹਾਨੂੰ ਆਉਣਾ ਪਏਗਾ ਮਿਲਣ।
ਅਸੀਂ ਵੀ ਆਵਾਂਗੇ।
ਹਾਂ, ਮੈਂ ਤਾਂ ਲਿਆ ਹੀ ਔਰ ਮਹਿਮਾਨ ਬਣਾ ਕੇ।
ਜਿੱਦਣ ਘਰ ਠੀਕ ਹੋ ਗਿਆ, ਛੱਤ ਸੈੱਟ ਹੋ ਗਈ, ਉਦਣ ਅਸੀਂ ਆਵਾਂਗੇ ਘਰੇ।
ਠੀਕ ਹੈ। ਪਾਠ ਕਰਾਂਗੇ, ਤੁਸੀਂ ਆਇਓ।
ਪਾਠ ਕਰਕੇ, ਗੁਰੂ ਦਾ ਨਾਮ ਲੈ ਕੇ ਫਿਰ ਆਪਾਂ ਘਰ 'ਚ ਵੜਾਂਗੇ, ਠੀਕ ਆ? ਹੈਲੋ।
ਹੈਲੋ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਦਰਬਾਰੇ ਬਾਈ ਜੀ, ਇੱਕ ਬੇਨਤੀ ਸੀਗੀ ਤੁਹਾਨੂੰ। ਅਸੀਂ ਨਾ ਅੱਜ ਇਹ ਮਾਤਾ ਜੀ ਦੀ ਬੇਟੀ ਤੇ ਮਾਤਾ ਜੀ ਆਪਣੇ ਨਾ ਇਹਨਾਂ ਦਾ ਬ੍ਰਦਰ ਆਇਆ ਸੀ ਇੱਥੇ ਸਾਡੇ ਕੋਲ, ਰਜੀਵ ਜੀ।
ਮੇਰੇ ਕੋਲੇ, ਹਾਂ, ਮੇਰੇ ਕੋਲੇ ਹੀ ਖੜੇ ਨੇ ਇਸ ਟਾਈਮ, ਸਪੀਕਰ ਲੱਗਿਆ ਹੋਇਆ, ਤਿੰਨੋਂ ਜਾਣੇ ਕੋਲੇ ਖੜੇ ਨੇ। ਇਹ ਹੁਣ ਨਾ ਜਾਣਾ ਚਾਹੁੰਦੇ ਆ ਵਾਪਸ ਘਰੇ। ਇਹ ਇਹਨਾਂ ਦਾ ਬ੍ਰਦਰ ਇਹ ਗੱਲ ਦੀ ਜ਼ਿੰਮੇਵਾਰੀ ਲੈਂਦਾ ਵੀ ਮੈਂ ਇਹਨਾਂ ਨੂੰ ਰੋਟੀ ਵੀ ਦੇਵਾਂਗਾ ਤੇ ਇਹਨਾਂ ਦਾ ਘਰ ਜਿਹੜਾ ਕਮਰਾ ਵਾ ਸਾਫ਼ ਸੂਫ ਕਰਾ ਕੇ, ਉਹਨੂੰ ਠੀਕ ਕਰਾ ਕੇ ਉੱਥੇ ਰਹਿਣ ਯੋਗ ਵੀ ਕਰ ਦਾਂਗੇ, ਪਰ ਮੈਂ ਖਰਚਾ ਨਹੀਂ ਕਰ ਸਕਦਾ। ਖਰਚਾ ਆਪਾਂ ਕਰ ਦਾਂਗੇ ਨਾ, ਮੰਨ ਲਓ ਤੇ 20 ਲੱਗੇ, 50 ਲੱਗੇ, ਉਹ ਆਪਾਂ ਕਰ ਦਾਂਗੇ, ਅਸੀਂ ਤੁਹਾਨੂੰ ਭੇਜ ਦਾਂਗੇ। ਤੁਸੀਂ ਬਸ ਇੰਨੀ ਕੁ ਬੇਨਤੀ ਆ ਵੀ ਤੁਸੀਂ ਉਹਨੂੰ ਆਪਣੀ ਦੇਖ ਰੇਖ ਦੇ ਵਿੱਚ ਉੱਥੇ ਜਿਹੜੀ ਵੀ ਖਰਚਾ ਆਵੇ ਉਹ ਤੁਸੀਂ ਕਰ ਦਿਓ।
ਬਿਲਕੁਲ।
ਅੱਛਾ ਜੀ, ਅੱਛਾ।
ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਦਰਬਾਰਾ ਬਾਈ ਜੀ, ਬਹੁਤ ਬਹੁਤ ਸ਼ੁਕਰੀਆ। ਵਾਹਿ ਖਾਲਸਾ ਬਾਈ। ਇਹ ਬਾਈ ਦਰਬਾਰਾ ਸਿੰਘ ਜੀ ਨੇ ਉਸ ਦਿਨ ਵੀ ਉੱਥੇ ਸਾਡੇ ਨਾਲ ਹਾਜ਼ਰ ਸੀਗੇ ਔਰ ਇਹਨਾਂ ਨੇ ਸਾਰਾ ਵੈਰੀਫਾਈ ਕਰਕੇ ਸਾਨੂੰ ਦੱਸਿਆ ਸੀ ਵੀ ਹਾਂ ਵੀ ਇੱਥੇ ਜਿਹੜੇ ਮਾਵਾਂ ਧੀਆਂ ਰਹਿੰਦੀਆਂ, ਇਹਨਾਂ ਨੂੰ ਵਾਕਈ ਲੋੜ ਆ, ਬੜੀ ਮਾੜੀ ਹਾਲਤ ਦੇ ਵਿੱਚ ਰਹਿ ਰਹੀਆਂ ਨੇ। ਤੇ ਹੁਣ ਉਹਨਾਂ ਨੇ ਵੀ ਆਪਣੀ ਡਿਊਟੀ ਲਗਵਾਈ ਆ ਵੀ ਅਸੀਂ ਵੀ ਧਿਆਨ ਰੱਖਾਂਗੇ। ਬਾਕੀ ਮੈਂਬਰਾਂ ਨੂੰ ਵੀ ਅਸੀਂ ਪਟਿਆਲੇ 'ਚ ਜਿਹੜੇ ਸਾਡੀ ਕੋਈ ਹੋਰ ਵੀ ਵੀਡੀਓ ਦੇਖਦੇ ਨੇ ਭੈਣ ਭਰਾ ਪਟਿਆਲੇ ਤੋਂ, ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਲੋਕਲ ਆ, ਸਾਨੂੰ ਇੱਥੋਂ ਜਾ ਕੇ ਸਾਰਾ ਕੁਝ ਕਰਨਾ ਪੈਣਾ, ਵੀ ਜੇ ਇਹਨਾਂ ਦਾ ਘਰ ਸਹੀ ਤਰੀਕੇ ਨਾਲ ਸੈੱਟ ਹੋ ਜਾਵੇ, ਬਣ ਜਾਵੇ, ਘਰ 'ਚ ਕੋਈ ਬੈੱਡ ਦੀ ਲੋੜ ਆ, ਕੋਈ ਫਰਿੱਜ ਦੀ ਲੋੜ ਆ, ਕੋਈ ਪੱਖੇ ਦੀ ਲੋੜ ਆ, ਵੀ ਉਹ ਪ੍ਰਬੰਧ ਉੱਥੋਂ ਹੀ ਉੱਥੇ ਹੋ ਜਾਵੇ, ਤਾਂ ਇਹ ਆਪਣਾ ਘਰ ਦੇ ਵਿੱਚ ਦੋਨੋਂ ਮਾਵਾਂ ਧੀਆਂ ਚੰਗੇ ਤਰੀਕੇ ਨਾਲ ਰਹਿ ਸਕਣ। ਦੇਖੋ, ਇਹ ਕੋਈ ਅਦਰ ਸਟੇਟ ਤੋਂ ਜਾਂ ਕਿਸੇ ਅਦਰ ਕੰਟਰੀ ਤੋਂ ਨਹੀਂ ਆਏ ਹੋਏ ਲੋਕ ਜਾਂ ਕੋਈ ਏਲੀਅਨ ਨਹੀਂ ਹੈਗੇ, ਇਹ ਸਾਡੇ ਹੀ ਆਪਣੇ। ਮਾਂ ਨੇ ਐਮਏ ਕੀਤੀ ਹੋਈ ਆ, ਬੇਟੀ ਨੇ ਪਲੱਸ 2 ਕੀਤੀ ਹੋਈ ਆ, ਪੜ੍ਹਿਆ ਲਿਖਿਆ ਪਰਿਵਾਰ ਆ, ਅਰੋੜਾ ਫੈਮਿਲੀ ਦੇ ਵਿੱਚੋਂ ਆ। ਬਸ ਕੁਛ ਕਰਮਾਂ ਦੀ ਕਹਿ ਦਈਏ ਜਿਹੜੀ ਤਕਲੀਫ ਸੀ ਉਹ ਕੱਟ ਰਹੇ ਨੇ। ਥੋੜਾ ਦਿਮਾਗੀ ਤੌਰ ਤੇ ਮੰਨ ਲਓ ਜਿਵੇਂ ਇਨਸਾਨ ਨੂੰ ਚਾਰੇ ਪਾਸਿਓਂ ਕੋਈ ਸਪੋਰਟ ਨਾ ਹੋਵੇ, ਉਹ ਵੀ ਸੋਚਣ ਤੇ ਸਮਝਣ ਦੀ ਸ਼ਕਤੀ ਘਟ ਜਾਂਦੀ ਆ। ਔਰ ਫਿਰ ਇੱਕ ਸੌਖਾ ਤਰੀਕਾ ਅਖਤਿਆਰ ਕਰ ਲਿਆ ਵੀ ਚਲੋ ਉੱਥੇ ਸਿੰਪਥੀ ਮਿਲੀ ਜਾਂਦੀ ਸੀ, ਲੋਕ ਆ ਕੇ ਮਦਦ ਕਰ ਦਿੰਦੇ ਸੀ, ਰੋਟੀ ਪਾਣੀ ਮਿਲ ਜਾਂਦਾ ਸੀ, ਇਹਨਾਂ ਨੇ ਉੱਥੇ ਹੀ ਰਹਿਣਾ ਸ਼ੁਰੂ ਕਰਤਾ। ਪਰ ਹੁਣ ਸਾਡੀ ਇਹ ਕੋਸ਼ਿਸ਼ ਆ, ਵਾਹਿਗੁਰੂ ਕਿਰਪਾ ਕਰਨ, ਮੇਰੀ ਭੈਣ ਪੂਜਾ ਅਰੋੜਾ ਤੇ ਮਾਤਾ ਸਵਿਤਾ ਅਰੋੜਾ ਆਪਣੇ ਘਰ ਰਹਿਣ। ਇਹ ਇਹਨਾਂ ਦੇ ਬ੍ਰਦਰ ਨੇ ਰਜੀਵ ਅਰੋੜਾ ਜੀ। ਤੇ ਇਹ ਪਹਿਲਾਂ ਵੀ ਕਹਿੰਦੇ ਮੈਂ ਬਹੁਤ ਕੋਸ਼ਿਸ਼ ਕਰਦਾ ਸੀ ਵੀ, ਪਰ ਮੇਰੇ ਆਖੇ ਨਹੀਂ ਲੱਗਦੇ ਸੀ, ਕਿਉਂਕਿ ਕਿਸੇ ਦੀ ਗੱਲ ਨਹੀਂ ਸੀ ਮੰਨਦੇ ਮਾਤਾ ਜੀ ਹੋਣੀ, ਭੈਣ ਵੀ ਪੂਜਾ ਨਹੀਂ ਸੀ ਮੰਨਦੀ ਗੱਲ। ਹੁਣ ਰਜੀਵ ਜੀ ਦੀ ਗੱਲ ਮੰਨੋਗੇ ਭੈਣ? ਮਾਂ, ਹਾਂ ਪੂਜਾ, ਮਾਮੇ ਦੀ ਗੱਲ ਮੰਨੋਗੇ? ਪੱਕੀ ਗੱਲ ਦੱਸ, ਇਹ ਨਾ ਹੋਵੇ ਮੁੜ ਕੇ ਮਾਮੇ ਨਾਲ ਲੜੀ ਜਾਵੇਂ ਉੱਥੇ ਜਾ ਕੇ।
ਲੜਦੇ ਨਹੀਂ ਬੇਟਾ, ਉਹ ਕਹਿਣਾ ਨਹੀਂ ਮੰਨਦੇ, ਲੜਦੇ ਨਹੀਂ ਹੈਗੇ।
ਆਪ ਕਹਿਣਾ ਮੰਨਣਾ ਉਹ ਤਾਂ ਇੱਕੋ ਹੀ ਗੱਲ ਹੋ ਗਈ ਨਾ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਆ ਮਾਂ, ਹੁਣ ਧਿਆਨ ਰੱਖਣਾ ਜਾ ਕੇ, ਸੜਕ ਦੇ ਉੱਤੇ ਬਿਲਕੁਲ ਨਹੀਂ ਰਹਿਣਾ। ਜੇ ਤੁਸੀਂ ਘਰ 'ਚ ਰਹਿਣਾ, ਕੋਈ ਕਮੀ ਅਸੀਂ ਤੁਹਾਡੇ ਨਾਲ, ਅਸੀਂ ਪੂਰੀ ਮਦਦ ਕਰਾਂਗੇ। ਸਵੇਰੇ ਅੱਜ ਰਾਤ ਨੂੰ ਹੀ ਹੁਣ ਤੁਹਾਨੂੰ ਆ ਕੇ ਸਾਡੇ ਟੀਮ ਮੈਂਬਰ ਮਿਲਣਗੇ, ਦਲਵਾਰਾ ਸਿੰਘ ਦਾ ਜਿਹੜਾ ਤੁਹਾਨੂੰ ਨੰਬਰ ਦਿੱਤਾ ਤੇ ਨਾਲ ਸੱਭਰਵਾਲ, ਉਹ ਆ ਕੇ ਦੇਖ ਜਾਣਗੇ ਕਿਹੜੀ ਕਿਹੜੀ ਚੀਜ਼ ਦੀ ਲੋੜ ਲੱਗਦੀ ਹੈ, ਕਿਵੇਂ ਲੱਗਦੀ ਹੈ, ਫਿਰ ਆਪਾਂ ਉਹਨੂੰ ਸ਼ੁਰੂ ਕਰਾਉਂਦੇ ਆ। ਤੇ ਘਰ ਦੀ ਸਫਾਈ, ਮਤਲਬ ਮੈਂ ਹਜੇ ਵੀ ਮੇਰਾ ਮਨ ਨਹੀਂ ਸੀ ਮੰਨਦਾ ਵੀ ਮੈਂ ਇਹਨਾਂ ਨੂੰ ਭੇਜਾਂ, ਮੈਂ ਚਾਹੁੰਦਾ ਸੀ ਠੀਕ ਹੋਣ ਤੋਂ ਬਾਅਦ ਭੇਜੀਏ ਘਰ, ਨਾਲੇ ਮਾਤਾ ਪੂਰੀ ਸੈੱਟ ਹੋ ਜੂ। ਪਰ ਹੁਣ ਜੇ ਤੁਸੀਂ ਜ਼ਿੰਮੇਵਾਰੀ ਲੈ ਰਹੇ ਹੋ ਤਾਂ ਤੁਹਾਨੂੰ ਬਸ ਇੰਨਾ ਹੀ ਹੈ ਵੀ ਜੇ ਤੁਹਾਡੇ ਆਖੇ ਨਹੀਂ ਲੱਗਣਗੇ, ਤੁਸੀਂ ਸਾਨੂੰ ਫੋਨ ਕਰਨਾ ਵੀ ਮੇਰੇ ਭਾਈ ਆਖੇ ਨਹੀਂ ਲੱਗਦੇ, ਦੁਬਾਰਾ ਫੇਰ ਸੜਕ ਤੇ ਹੀ ਰਹਿੰਦੇ ਨੇ, ਅਸੀਂ ਆ ਕੇ ਲੈ ਜਾਂਗੇ।
ਨਹੀਂ, ਸੜਕ ਤੇ ਕਿਉਂ ਰਵਾਂਗੇ ਬੇਟਾ, ਘਰ ਰਵਾਂਗੇ। ਤੁਸੀਂ ਆਈਓ ਮਿਲਣ ਸਾਨੂੰ, ਮੈਂ ਘਰ ਨੂੰ ਸਜਾਵਾਂ ਸਵਾਰਾਂ ਫਿਰ ਆਉਂਗੀ।
ਬਸ।
ਮੈਂ ਲੋੜ ਦੀ ਚੀਜ਼ਾਂ ਬੇਟਾ ਲੈ ਦਿਓ।
ਕੋਈ ਨਾ, ਲੈ ਕੇ ਦੇਵਾਂਗੇ।
ਫੋਨ ਨੰਬਰ ਦੇ ਦਿਓ ਕਿਸੇ ਭੈਣ
ਪੂਰਾ ਲੈ ਕੇ ਦੇਵਾਂਗੇ।
ਦੋ ਦਿਨ ਇਹਨੇ ਕਿਹਾ ਮੈਂ ਹਸਪੀਟਲ ਕੋਲ ਸਮਾਨ ਚੱਕਣਾ ਨਹੀਂ।
ਬੇਟੇ, ਮੇਰੇ ਕੋਲ ਤੁਹਾਡਾ ਨੰਬਰ ਨਹੀਂ ਹੈਗਾ।
ਆ ਤਾਂ ਤੁਹਾਡਾ ਮਾਂ ਸਮਾਨ ਆ ਜਿਹੜਾ ਹਨਾ, 570 ਰੁਪਏ, 52 ਰੁਪਏ ਸੀ ਤੁਹਾਡੇ ਸਾਡੇ ਕੋਲੇ।
ਹਾਂਜੀ, ਇੰਨੀ ਸੀ।
ਆਧਾਰ ਕਾਰਡ ਆ, ਚਾਰਜਰ ਆ, ਫੋਨ ਆ ਤੁਹਾਡਾ ਹਨਾ। ਆ ਲਓ ਫੋਨ ਫੜ ਲਓ ਆਪਦਾ ਹਨਾ। ਆ ਦੋ ਬੋਤਲਾਂ ਪੁੱਤ ਫੜ ਪੂਜਾ।
ਹਾਂਜੀ ਹਾਂਜੀ, ਪਾਣੀ ਰੱਖਿਆ ਨਾ ਜੀ, ਗਰਮ ਪਾਣੀ ਚਾਹੀ ਚਾਚੂ ਵਾਸਤੇ।
ਤੇ ਅਸੀਂ ਹੁਣ ਇੱਥੋਂ ਗੱਡੀ ਤੁਹਾਨੂੰ ਕਰਵਾਤੀ ਆ, ਤੁਹਾਨੂੰ ਘਰੇ ਗੱਡੀ ਤੇ ਛੱਡ ਕੇ ਆਊਗਾ ਮੁੰਡਾ।
ਬੱਸ ਤੇ ਜਦ ਤੁਸੀਂ ਇੰਨਾ ਖਰਚ ਕਾਹਨੂੰ ਕਰਦੇ, ਅਸੀਂ ਬੱਸ ਤੇ ਚੱਲ ਜਾਂਦੇ।
ਆ ਲੈ 5000 ਰੁਪਈਆ ਮਾਂ।
ਨਹੀਂ, ਬੜੇ ਦੇ
ਇਹ ਰੱਖ ਲੈ। ਨਹੀਂ, ਰੱਖ ਲੈ ਮਾਂ, ਕੋਈ ਰੱਖ ਲੈ।
ਤੜਪਿਆ ਰੱਖਦੇ।
ਕੋਈ ਗੱਲ ਨਹੀਂ ਮਾਂ, ਕੋਈ ਗੱਲ ਨਹੀਂ। 1000 ਰੁਪਈਆ ਮੈਂ ਆਪਦੀ ਭੈਣ ਨੂੰ ਦੇਣਾ, ਮੇਰੀ ਭੈਣ ਘਰੇ ਆਈ ਸੀ। ਹਰ ਵਾਰ ਜਦੋਂ ਆਇਆ ਕਰੂਗੀ ਆਪਾਂ ਭੈਣ ਨੂੰ ਸ਼ਗਨ ਦਿਆ ਕਰਾਂਗੇ ਇੱਥੇ ਆਈ। ਠੀਕ ਹੈ ਪੂਜਾ? ਦੇਖੋ ਮਾਂ, ਸਾਡਾ ਸਿਰਫ ਇੰਨਾ ਹੀ ਮਕਸਦ ਸੀ ਤੁਹਾਨੂੰ ਵੀ ਤੁਸੀਂ ਸੜਕ ਤੇ ਨਾ ਰੁਲੋ। ਹੋਰ ਮਾਂ, ਸਾਡਾ ਕੋਈ ਲਾਲਚ ਨਹੀਂ ਸੀ, ਅਸੀਂ ਕੋਈ ਤੁਹਾਨੂੰ ਜਾਣ ਬੁੱਝ ਕੇ ਤੰਗ ਨਹੀਂ ਸੀ ਕਰਨਾ ਚਾਹੁੰਦੇ। ਸਾਡਾ ਤਾਂ ਮਕਸਦ ਇੰਨਾ ਹੀ ਸੀਗਾ ਵੀ ਤੁਸੀਂ ਸੜਕ ਤੇ ਨਾ ਰੁਲੋ। ਔਰ ਪਿਛਲੇ ਕਰੀਬ 6-7 ਮਹੀਨਿਆਂ ਤੋਂ ਸਾਨੂੰ ਬਾਰ-ਬਾਰ ਤੁਹਾਡੇ ਬਾਰੇ ਵੀਡੀਓ ਆ ਰਹੀਆਂ ਸੀ। 6-7 ਮਹੀਨਿਆਂ ਤੋਂ ਲਗਾਤਾਰ ਬਹੁਤ ਸਾਰੇ ਬੰਦੇ ਤੁਹਾਡੇ ਕੋਲ ਵੀ ਆਉਂਦੇ, ਤੁਹਾਡੀ ਵੀਡੀਓ ਬਣਾਉਂਦੇ, ਤੁਹਾਨੂੰ ਪਤਾ ਹੀ ਸੀ ਨਾ।
ਤੁਸੀਂ ਕਿਹਾ ਬੇਟੇ ਮਕਾਨ ਸੇ ਬਣਾ ਰਹੇ, ਮੈਨੂੰ ਨਹੀਂ ਪਤਾ ਇੱਧਰ ਛੱਡ ਜਾਣਗੇ। ਅਸੀਂ ਕਿਹਾ ਮਕਾਨ ਵਿੱਚ ਕਹਿੰਦੇ ਬਣਵਾ ਦਿਓ, ਕੋਈ ਮਕਾਨ ਠੀਕ ਕਰਾ ਦਿਓ।
ਪਰ ਫਿਰ ਅਸੀਂ ਤਾਂ ਹੀ ਗਏ ਉੱਥੇ ਹਨਾ, ਸਾਨੂੰ ਐ ਸੀ ਵੀ ਇੱਕ ਵਾਰੀ ਜਾ ਕੇ ਦੇਖੀਏ ਵੀ ਕੀ ਹਾਲਤ ਆ।
ਮੈਂ ਹੀ ਕਹਿੰਦੀ ਸੀ।
ਫਿਰ ਅਸੀਂ ਤੁਹਾਡੇ ਹਾਲਾਤ ਦੇਖੇ, ਅਸੀਂ ਤੁਹਾਨੂੰ ਇੱਥੇ ਲੈ ਕੇ ਆਏ ਸੀ ਤਾਂ ਹੀ।